ਇਹ ਦੱਸਿਓ, ਜੈ ਸ਼੍ਰੀ ਰਾਮ ਦਾ ਨਾਰਾ ਲਗਾਉਣ ਦੇ ਉੱਪਰ ਤੁਹਾਨੂੰ ਕੁੱਟਿਆ ਗਿਆ?
ਮਾਰਿਆ ਗਿਆ, ਮੈਨੂੰ ਕੁੱਟਿਆ ਗਿਆ।
ਖੁਦ ਦੇਖਿਆ।
ਕਹਿੰਦੇ ਮਾਰਾਂਗੇ ਤੁਹਾਨੂੰ, ਜੈ ਸ਼੍ਰੀ ਰਾਮ ਨਾ ਬੋਲਣਾ। ਕਹਿੰਦਾ ਫਿਰ ਜੈ ਸ਼੍ਰੀ ਰਾਮ ਨਹੀਂ ਬੋਲਣਾ।
ਕੁੱਟਿਆ ਉਹਨਾਂ।
ਮਗਰ ਆਏ ਮੇਰੇ।
ਲੋਕ ਦੀਵਾਰਾਂ ਫੜ ਕੇ ਆਏ।
ਇਹ ਨਾ ਨਾ ਹੁੰਦੇ ਤਾਂ ਮੈਨੂੰ ਤਾਂ ਮਾਰ ਛੱਡਣਾ ਸੀ ਇਹਨਾਂ ਨੇ।
ਅੱਛਾ।
ਹਾਂਜੀ, ਇਹ ਕੌਮ ਕਰ ਰਹੀ ਹੈ ਇੱਧਰ ਜੀ। ਅੱਜ ਮੈਂ ਜੈ ਸ਼੍ਰੀ ਰਾਮ ਦਾ ਨਾਰਾ ਲਗਾਉਣਾ ਗੁਨਾਹ ਹੋ ਗਿਆ। ਬਾਊ ਜੀ, ਇਹ ਮਾਹੌਲ ਖਰਾਬ ਕਰਨ ਤੇ ਆ ਗਏ ਨੇ। ਜੈ ਮੈਂ ਨਿਕਲਿਆ ਇੱਥੋਂ ਦੀ, ਜੈ ਸ਼੍ਰੀ ਰਾਮ ਦਾ ਨਾਰਾ ਲਾਇਆ, ਇਹ ਸਾਰੇ ਮਗਰ ਆ ਗਏ।
ਨਾ ਗੁਨਾਹ ਹੋ ਰਿਹਾ। ਬਸ ਇਸ ਬੰਦੇ ਨੇ ਜੈ ਸ਼੍ਰੀ ਰਾਮ ਕਿਹਾ, ਉਹ ਗੁਨਾਹ ਹੋ ਗਿਆ।
ਅੱਗੇ ਆਣ ਕੇ ਕਹਿੰਦੇ ਆਹ ਬੰਦਾ ਬੋਲਦਾ, ਆਹ ਬੰਦਾ ਬੋਲਦਾ ਜੀ ਜੈ ਸ਼੍ਰੀ ਰਾਮ ਕਿਉਂ ਬੋਲਿਆ? ਆਹ ਬੰਦੇ ਬੋਲਦੇ ਕਿ ਜੈ ਸ਼੍ਰੀ ਰਾਮ ਕਿਉਂ ਬੋਲਿਆ? ਕਹਿੰਦਾ ਕਿਉਂ ਕਿਹਾ ਜੀ ਜੈ ਸ਼੍ਰੀ ਰਾਮ?
ਨਾਰਾ ਲਾਉਂਗਾ।
ਕਹਿੰਦੇ ਨਾਰਾ ਨਹੀਂ ਲਾਣਾ। ਕਹਿੰਦਾ ਕਹਿੰਦੇ ਨੇ ਨਾਰੇ ਖਾਓਗੇ, ਜੁੱਤੀਆਂ ਖਾਓਗੇ, ਜੈ ਸ਼੍ਰੀ ਰਾਮ ਬੋਲਣੀ। ਆਰੇ ਕੋਲ ਖੜੇ ਚਾਬੀ ਲੱਗੇ ਆ ਗਏ, ਆ ਗਏ, ਆ ਗਏ। ਚਾਬੀ, ਆਰੇ ਕੋ ਚਾਬੀ, ਆ ਚਾਬੀ, ਆ ਚਾਬੀ।
ਬਿਲਕੁਲ।
ਇਹ ਮੁਸਲਮਾਨ ਭਾਈਚਾਰਾ ਕਹਿੰਦਾ ਪਿਆ ਸੀਗਾ ਕਿ ਬਈ ਇਸ ਜਗ੍ਹਾ ਦੇ ਉੱਪਰ ਡੈਮੋਕ੍ਰੇਸੀ ਹੈ ਤੇ ਡੈਮੋਕ੍ਰੇਸੀ ਦੇ ਵਿੱਚ ਅਸੀਂ ਕੁਝ ਵੀ ਕਰ ਸਕਦੇ ਹਾਂ, ਪਰ
ਕਰਤਾ ਇਹਨਾਂ ਨੇ ਆ ਜੁੱਤੀਆਂ ਲੈ ਕੇ ਕੁੱਟੇ, ਡੰਡਾ ਲੈ ਕੇ ਕੁੱਟਣ ਦੇ। ਇਹ ਡੈਮੋਕ੍ਰੇਸੀ ਦਾ ਜਲੂਸ ਨਹੀਂ ਹੈਗਾ, ਇਹ ਕੀ ਹੈਗਾ?
ਕੱਲਿਆਂ 'ਚ ਕੀ ਹੋਊਗਾ?
ਤੁਹਾਨੂੰ
ਤੁਸੀਂ ਸੌ ਬੰਦਾ ਇਕੱਠਾ ਕਰਕੇ ਆਪਣੇ ਨਾਰੇ ਲਾਓ, ਕਿਆ ਇਹ ਇਕੱਲਾ ਬੰਦਾ ਜੈ ਸ਼੍ਰੀ ਰਾਮ ਨਹੀਂ ਕਹਿ ਸਕਦਾ? ਇਹ ਗੁਨਾਹ ਹੋ ਗਿਆ।
ਭਾਰਤ 'ਚ ਨਹੀਂ ਕਹਿਣਾ ਤੇ ਕਹਿਣਾ ਕਿੱਥੇ ਆ? ਇੰਡੀਆ 'ਚ ਨਹੀਂ ਕਹਿਣਾ ਜੈ ਸ਼੍ਰੀ ਰਾਮ ਤੇ ਕਹਿਣਾ ਕਿੱਥੇ ਆਪਾਂ?
ਹੁਣ ਭਾਰਤ 'ਚ ਵੀ ਰੋਕ ਲਗਾਈ ਜਾ ਰਹੀ ਹੈ।
ਭਾਰਤ 'ਚ ਵੀ ਰੋਕ ਲਗਾਈ ਜਾ ਰਹੀ, ਜਲੰਧਰ 'ਚ ਰੋਕ ਲਗਾਈ ਜਾ ਰਹੀ, ਖਾਸ ਕਰ ਪੰਜਾਬ 'ਚ। ਅੱਜ ਦਾ ਇਹ ਮਾਹੌਲ ਦੇਖ ਲਓ ਕਿੱਦਾਂ ਵਿਗੜਿਆ ਹੋਇਆ ਵਾ।
ਅੱਛਾ।
ਹਾਂਜੀ,
ਅੱਲਾਹੂ ਅਕਬਰ ਨਾਰਾ ਲੱਗਿਆ ਤੇ ਉਸ ਤੋਂ ਬਾਅਦ ਜੁੱਤੀਆਂ।
ਉਹ ਤੋਂ ਜੁੱਤੀਆਂ ਨਾਲ ਫਿਰ ਅੱਲਾਹੂ ਅਕਬਰ, ਅੱਲਾਹੂ ਅਕਬਰ ਦੇ ਪੂਰੇ ਨਾਰੇ ਲੱਗੇ ਇੱਥੇ।
ਅੱਛਾ, ਮਤਲਬ ਤੁਸੀਂ ਜੈ ਸ਼੍ਰੀ ਰਾਮ ਦਾ ਨਾਰਾ ਲਾਓ ਤੇ ਤੁਹਾਡੇ ਨਾਲ ਵਿਰੋਧ ਤੇ ਅੱਲਾਹੂ ਅਕਬਰ ਦੇ
ਦੇਖੋ, ਪੂਰੀ ਵੀਡੀਓ ਆ ਸਾਰੀ।
ਮੀਡੀਆ ਨੂੰ
ਮਸਾ ਬੰਦਾ ਛੁਡਾਇਆ ਅਸੀਂ, ਪੂ- ਮਸਾ ਬੰਦਾ ਛੁਡਾਇਆ ਇਹਨਾਂ ਦੇ ਚੁੰਗਲ ਚੋਂ।
ਪਾਸੇ ਮੁਸਲਮਾਨ ਭਾਈਚਾਰਾ ਅੱਲਾਹੂ ਅਕਬਰ ਦੇ ਨਾਰੇ ਲਗਾ ਰਿਹਾ, ਦੂਜੇ ਪਾਸੇ ਉਹ ਬਾਈ ਨੇ ਜਦੋਂ ਐਕਟਿਵਾ ਦੇ ਵਿੱਚ ਲੰਘਦੇ ਹੋਏ ਜੈ ਸ਼੍ਰੀ ਰਾਮ ਦਾ ਨਾਰਾ ਲਾਤਾ, ਮਾਹੌਲ
ਅਸੀਂ ਸਾਂਪਰਦਾਇਕ ਦੇਸ਼ 'ਚ ਰਹਿੰਦੇ ਆ। ਇੱਥੇ ਕਿਸੇ ਨੂੰ ਵੀ ਭਗਵਾਨ ਦਾ ਨਾਮ ਲੈਣ ਦੇ ਲਈ ਕੋਈ ਮਨਾਹੀ ਨਹੀਂ, ਕੋਈ ਵੀ ਕਿਤੇ ਲੈ ਸਕਦਾ ਪਰਮਾਤਮਾ ਦਾ ਨਾਮ। ਕੋਈ ਕਮਿਊਨਿਟੀ ਸੜਕ ਤੇ ਲੈਂਦੀ ਆ, ਕੋਈ ਕਮਿਊਨਿਟੀ ਮੰਦਰਾਂ 'ਚ ਲੈਂਦੀ ਆ, ਕੋਈ ਰਾਹ ਚੱਲਦੇ ਪਰ- ਪਰਮਾਤਮਾ ਦਾ ਨਾਮ ਦਾ ਜਪ ਕਰ ਸਕਦਾ ਆ।
ਜੀ।
ਠੀਕ ਹੈ ਜੀ, ਕਿਸੇ ਨੂੰ ਕੋਈ ਰੋਕ ਨਹੀਂ। ਠੀਕ ਆ, ਉਹ ਅੱਲਾਹੂ ਅਕਬਰ ਦੇ ਨਾਰੇ ਲਗਾ ਰਹੇ ਸੀ, ਕੋਈ ਹਿੰਦੂ ਭਾਈ ਇੱਥੋਂ ਲੰਘ ਰਿਹਾ ਸੀ, ਉਹਨੇ ਜੈ ਸ਼੍ਰੀ ਰਾਮ ਕਹਿ ਦਿੱਤਾ। ਉਸ ਤੋਂ ਬਾਅਦ ਕੀ ਉਹ ਜਿਹੜੀ ਭੀੜ ਸੀ ਸਾਰੀ ਉਹਨੂੰ ਮਾਰਨ ਤੇ ਤੁਲ ਪਈ।
ਜਲੰਧਰ ਡੀਸੀ ਦਫ਼ਤਰ ਦੇ ਕੋਲ ਮੁਸਲਮਾਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਜਿੱਥੇ ਆ ਕੇ ਇੱਕ ਨੌਜਵਾਨ ਵੱਲੋਂ ਜੈ ਸ਼੍ਰੀ ਰਾਮ ਦਾ ਨਾਰਾ ਲਾ ਦਿੱਤਾ ਗਿਆ, ਜਿਸ ਤੋਂ ਬਾਅਦ ਮਾਹੌਲ ਕਾਫੀ ਭਖ ਗਿਆ ਹੈਗਾ ਹੈ। ਗੱਲਬਾਤ ਵੀ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਜਿਸ ਤਰੀਕੇ ਦੇ ਨਾਲ ਹਾਲਾਤ ਇਸ ਜਗ੍ਹਾ ਦੇ ਉੱਪਰ ਬਣ ਗਿਆ। ਅੱਛਾ, ਕੀ ਕੀ ਕਹਿੰਦੇ ਪਏ ਆ? ਕੀ ਕੀ ਕਹਿਣਾ ਨੇ?
ਇਹ ਕਹਿੰਦੇ ਪਏ ਆ ਕਿ ਆਪਸ 'ਚ, ਮੇਰਾ ਨਾਮ ਮੁਹੰਮਦ ਅਕਬਰ ਅਲੀ ਆ, ਮੈਂ ਆਲ ਇੰਡੀਆ ਉਲਮਾ ਬੋਰਡ ਦਾ ਚੇਅਰਮੈਨ ਆ। ਇੱਥੇ ਲੋਕਾਂ ਨੇ ਰਸ਼ ਪਾਇਆ ਹੋਇਆ ਸੀਗਾ ਕਿ ਕੋਈ ਆਪਸ 'ਚ ਇਦਾਂ ਦੀ ਕੋਈ ਗੱਲ ਹੋ ਗਈ ਆ। ਅਸੀਂ ਆ ਕੇ, ਮੇਰੀ ਗੱਲ ਸੁਣੋ, ਆਪਾਂ ਦੋਵੇਂ ਪੱਖਾਂ ਨੂੰ ਬੇਨਤੀ ਕੀਤੀ ਆ ਕਿ ਆਪਾਂ ਜਿਸ ਕੰਮ ਨੂੰ
ਖਰਾਬ ਹੈ, ਹੋਰ ਕੀ ਹੈ? ਮਾਹੌਲ ਖਰਾਬ ਹੈ, ਕੱਲ ਉੱਠ ਕੇ ਭੈਣ ਚੋਦ ਕਰਨਗੇ ਸਾਹਮਣੇ।
ਚਾਬੀ ਦੋ, ਚਾਬੀ।
ਮਾਹੌਲ ਖਰਾਬ ਕਰਦੇ ਪਏ ਨੇ।
ਕੈਮਰੇ ਦੇ ਸਾਹਮਣੇ ਇਹ ਬਾਊ ਜੀ, ਇਹ ਮਾਹੌਲ ਖਰਾਬ ਕਰਨ ਤੇ ਆ ਗਏ ਨੇ।
ਚਾਬੀ ਦੋ।
ਜੇ ਮੈਂ ਨਿਕਲਿਆ ਇੱਥੋਂ ਦੀ, ਜੈ ਸ਼੍ਰੀ ਰਾਮ ਦਾ ਨਾਰਾ ਲਾਇਆ, ਇਹ ਸਾਰੇ ਮਗਰ ਆ ਗਏ।
ਨਾ ਗੁਨਾਹ ਹੋ ਰਿਹਾ। ਬਸ ਇਸ ਬੰਦੇ ਨੇ ਜੈ ਸ਼੍ਰੀ ਰਾਮ ਕਿਹਾ, ਉਹ ਗੁਨਾਹ
ਅੱਗੇ ਆਣ ਕੇ ਕਹਿੰਦੇ ਆ ਬੰਦਾ ਬੋਲਦਾ, ਆ ਬੰਦਾ ਬੋਲਦਾ ਜੀ ਜੈ ਸ਼੍ਰੀ ਰਾਮ ਕਿਉਂ ਬੋਲਿਆ? ਆ ਬੰਦੇ ਬੋਲਦੇ ਕਿ ਜੈ ਸ਼੍ਰੀ ਰਾਮ ਕਿਉਂ ਬੋਲਿਆ? ਕਹਿੰਦਾ ਕਿਉਂ ਕਿਹਾ ਜੀ ਜੈ ਸ਼੍ਰੀ ਰਾਮ?
ਨਾਰਾ ਲਾਉਂਗਾ।
ਕਹਿੰਦੇ ਨਾਰਾ ਨਹੀਂ ਲਾਣਾ। ਕਹਿੰਦਾ ਕਹਿੰਦੇ ਨਾਰਾ ਖਾਓਗੇ, ਜੁੱਤੀਆਂ ਖਾਓਗੇ।
ਉਹੀ ਹੋ ਰਿਹਾ। ਅਸੀਂ ਦੁਬਾਰਾ ਟੱਪ ਕੇ ਆਏ ਆ, ਸਾਨੂੰ ਨਹੀਂ ਪਤਾ ਕੌਣ ਹੈ ਕੌਣ ਨਹੀਂ।
ਜੈ ਸ਼੍ਰੀ ਰਾਮ ਕਿਉਂ ਨਹੀਂ ਬੋਲਿਆ?
ਅਸੀਂ ਦੁਬਾਰਾ ਟੱਪ ਕੇ ਆਏ ਬਚਾਉਣ ਲਈ ਉਹਨੂੰ।
ਜੈ ਸ਼੍ਰੀ ਰਾਮ ਲਾ ਕੇ ਨਾਰਾ ਕਿਉਂ ਬੋਲਿਆ?
ਡੰਡਿਆਂ ਨਾਲ ਮਾਰਿਆ ਉਹਨੂੰ,
ਅੱਛਾ,
ਦੁਕਾਨ
ਇਹਨੂੰ ਡੰਡਿਆਂ ਨਾਲ ਜੁੱਤੀਆਂ ਨਾਲ ਮਾਰਿਆ ਜੈ ਸ਼੍ਰੀ
ਮਤਲਬ ਕੁੱਟਿਆ।
ਉਹਦੇ ਚਾਬੀ ਲੈ ਗਏ ਮੇਰੀ।
ਰਾਮ ਦਾ ਨਾਰਾ ਲਾਉਣ ਤੇ।
ਆਹ ਕੋਲ ਖੜੇ, ਚਾਬੀ ਲੈ ਗਏ।
ਦੇਖਾ।
ਆ ਗਏ, ਆ ਗਏ, ਆ ਗਏ। ਆਹ ਦੇਖੋ ਚਾਬੀ, ਆਹ ਦੇਖੋ ਚਾਬੀ, ਆਹ ਚਾਬੀ, ਉਹ ਲੱਗਿਆ ਚਾਬੀ।
ਸੋ ਬਿਲਕੁਲ ਆ, ਇਸ ਵਿਅਕਤੀ ਵੱਲੋਂ ਚਾਬੀ ਜਿਹਦੇ ਤੇ ਆਰੋਪ ਲਗਾ ਰਹੇ ਕਿ
ਆ ਤਾਂ ਆ ਮੁੰਡੇ ਨੇ ਜੈ ਸ਼੍ਰੀ ਰਾਮ ਨਾਰਾ ਲਗਾਉਣ ਤੋਂ ਬਾਅਦ ਚਾਬੀ ਖੋਲੀ ਅਤੇ ਕੁੱਟਮਾਰ ਇਸ ਬੰਦੇ ਦੇ ਨਾਲ ਕੀਤੀ ਹੈ। ਅੱਛਾ ਅੱਛਾ
ਇਹ ਆ ਗਈ ਚਾਬੀ, ਹੁਣ ਕਹਿੰਦਾ ਅੱਜ ਚੱਲ ਜਾਊਗਾ।
ਰੋਡ ਤੇ ਬੜੀ ਲੱਭੀ ਯਾਰ ਚਾਬੀ।
ਤੁਹਾਨੂੰ ਰੋਡ ਤੇ ਵਰਤੇ ਪਤਾ ਲੱਗੂਗਾ ਤੁਹਾਨੂੰ।
ਅਰੇ ਕੋਈ ਰੋਡ ਤੇ ਨਹੀਂ ਮਿਲੀ ਹੈ।
ਕੋਈ ਲੋੜ ਨਹੀਂ।
ਚਾਬੀ ਯਾਰ।
ਓ ਯਾਰ ਰੋਡ
ਅੱਛਾ, ਇਹ ਇਹ ਦੱਸਿਓ, ਜੈ ਸ਼੍ਰੀ ਰਾਮ ਦਾ ਨਾਰਾ ਲਗਾਉਣ ਦੇ ਉੱਪਰ ਤੁਹਾਨੂੰ ਕੁੱਟਿਆ ਗਿਆ?
ਹਾਂਜੀ, ਸ਼ਰੇਆਮ ਸੜਕ ਤੇ ਅਸੀਂ ਤਾਂ ਖੁਦ ਦੇਖਿਆ ਵਾ।
ਮਾਰਿਆ ਗਿਆ, ਮੈਨੂੰ ਕੁੱਟਿਆ ਗਿਆ। ਕਹਿੰਦੇ ਮਾਰਾਂਗੇ ਤੁਹਾਨੂੰ, ਜੈ ਸ਼੍ਰੀ ਰਾਮ ਦਾ ਬੋਲਾ। ਕਹਿੰਦਾ ਫਿਰ ਜੈ ਸ਼੍ਰੀ ਰਾਮ ਨਹੀਂ ਬੋਲਣਾ।
ਲੈ ਕੇ ਕੁੱਟਿਆ ਉਹਨਾਂ ਨੂੰ, ਅਸੀਂ ਲੋਕ ਦੀਵਾਰਾਂ
ਮਗਰ ਆਏ ਮੇਰੇ ਇਹ
ਅੱਛਾ
ਫੜ ਕੇ ਆਏ ਆ।
ਨਾ ਨਾ ਹੁੰਦੇ ਤਾਂ ਮੈਨੂੰ ਤਾਂ ਮਾਰ ਛੱਡਿਆ ਸੀ ਇਹਨਾਂ ਨੇ।
ਅੱਛਾ
ਹਾਂ
ਹਾਂਜੀ, ਇਹ ਇਹ ਕੌਮ ਕਰ ਰਹੀ ਹੈ ਇੱਧਰ ਜੀ।
ਅੱਛਾ
ਅੱਜ ਮੈਂ ਜੈ ਸ਼੍ਰੀ ਰਾਮ ਦਾ ਨਾਰਾ ਲਗਾਉਣਾ ਗੁਨਾਹ ਹੋ ਗਿਆ।
ਕੱਲ ਦੁਸਹਿਰਾ ਮਨਾ ਕੇ ਹਟੇ ਹੋ, ਠੀਕ ਹੈ।
ਭਾਜੀ, ਤੁਸੀਂ ਆਪਣੀ ਜਾਨ ਵੀ ਬਚਾ ਕੇ ਦੌੜਨ ਦੀ ਕੋਸ਼ਿਸ਼ ਕੀਤੀ, ਫਿਰ ਵੀ ਤੁਹਾਡੀ ਐਕਟਿਵਾ ਫੜੀ ਗਈ।
ਦੋਨ ਐਕਟਿਵਾ ਫੜ ਲਈ ਹੈ। ਕਹਿੰਦੇ ਜੈ ਕਹਿੰਦੇ ਜੈ ਸ਼੍ਰੀ ਰਾਮ ਦਾ ਨਾਰਾ ਕਿਉਂ ਬੋਲਿਆ?
ਸਾਰੀ ਵੀਡੀਓ ਹੈਗੀ ਆ।
ਸਰ, ਤੁਸੀਂ ਇੱਥੋਂ ਨਿਕਲ ਰਹੇ ਸੀਗੇ?
ਕਹਿੰਦੇ ਮੈਂ ਤਾਂ ਨਿਕਲ ਰਿਹਾ ਸੀ ਇੱਧਰੋਂ ਦੀ।
ਕੀ ਕਾਰਨ ਕੀ ਸੀਗਾ ਜਿਹੜਾ ਤੁਹਾਨੂੰ ਇੱਦਾਂ ਭੀੜ ਇਹਨਾਂ ਨੇ ਪ- ਘੇਰਿਆ?
ਭੀੜ ਹੈ, ਇਹਨੇ ਨਾਰਾ ਲਾਇਆ ਸੀ ਕਿ ਮੈਂ ਜੈ ਸ਼੍ਰੀ ਰਾਮ ਬੋਲਤਾ। ਚਾਰ ਪੰਜ ਨਾਰੇ ਜੈ ਸ਼੍ਰੀ ਰਾਮ ਲਾ ਦੇ, ਗੁਨਾਹ ਹੋ ਗਿਆ ਜਲੰਧਰ ਸ਼ਹਿਰ ਤੇ ਰਹਿ ਕੇ।
ਲੋਕਤੰਤਰ ਲੋਕਤੰਤਰ ਹੈ, ਤੁਸੀਂ ਬੋਲ ਸਕਦੇ ਹੋ ਜੀ।
ਉਹ ਜੋ ਮਰਜ਼ੀ ਬੋਲੀਏ।
ਭਾਜੀ ਹਰ ਹਰ ਬੰਦੇ ਨੂੰ ਹੱਕ ਹੈ ਆਪਣੇ ਧਰਮ ਦੀ ਗੱਲ ਕਰਨ ਦਾ।
ਇਹ ਕੌਮ ਗੰਦੀ ਕੌਮ ਜਿਹੜੀ ਕਹਿ ਰਹੀ ਹੈ ਸਾਨੂੰ ਜੇ ਕਹਿੰਦੇ
ਤੁਸੀਂ ਸੌ ਬੰਦਾ ਇਕੱਠਾ ਕਰਕੇ ਆਪਣੇ ਨਾਰੇ ਲਾਓ, ਕਿਆ ਇਹ ਇਕੱਲਾ ਬੰਦਾ ਜੈ ਸ਼੍ਰੀ ਰਾਮ ਨਹੀਂ ਕਹਿ ਸਕਦਾ? ਇਹ ਗੁਨਾਹ ਹੋ ਗਿਆ।
ਉੱਪਰ ਉਤੋਂ ਦੀ ਕਹਿ ਰਹੇ ਨੇ
ਭਾਰਤ 'ਚ ਨਹੀਂ ਕਹਿਣਾ ਤਾਂ ਕਹਿਣਾ ਕਿੱਥੇ ਆ? ਇੰਡੀਆ 'ਚ ਨਹੀਂ ਕਹਿਣਾ ਜੈ ਸ਼੍ਰੀ ਰਾਮ ਤੇ ਕਹਿਣਾ ਕਿੱਥੇ ਆਪਾਂ?
ਕਹਿੰਦੇ ਹੋਰ ਕਿੱਥੇ ਹੈਗਾ?
ਹੁਣ ਭਾਰਤ 'ਚ ਵੀ ਰੋਕ ਲਗਾਈ ਜਾ ਰਹੀ ਹੈ।
ਭਾਰਤ 'ਚ ਵੀ ਰੋਕ ਲਗਾਈ ਜਾ ਰਹੀ, ਜਲੰਧਰ 'ਚ ਰੋਕ ਲਗਾਈ ਜਾ ਰਹੀ, ਖਾਸ ਕਰ ਪੰਜਾਬ 'ਚ। ਅੱਜ ਦਾ ਇਹ ਮਾਹੌਲ ਦੇਖ ਲਓ ਕਿੱਦਾਂ ਵਿਗੜਿਆ ਹੋਇਆ ਵਾ।
ਅੱਛਾ, ਇੱਕ ਪਾਸੇ ਇਹ ਮੁਸਲਮਾਨ ਭਾਈਚਾਰਾ ਕਹਿੰਦਾ ਪਿਆ ਸੀਗਾ ਕਿ ਬਈ ਇਸ ਜਗ੍ਹਾ ਦੇ ਉੱਪਰ ਡੈਮੋਕ੍ਰੇਸੀ ਹੈ ਤੇ ਡੈਮੋਕ੍ਰੇਸੀ ਦੇ ਵਿੱਚ ਅਸੀਂ ਕੁਝ ਵੀ ਕਰ
ਕਿੱਦਾਂ ਵੀ ਨਾਲ ਆ ਗਏ ਜੀ।
ਭਾਜੀ ਡੈਮੋਕ੍ਰੇਸੀ ਦਾ ਜਲੂਸ ਕੱਢਤਾ ਇਹਨਾਂ ਨੇ।
ਸਕਦੇ ਹਾਂ, ਪਰ ਫਿਰ
ਇਹ ਤਾਂ
ਆ ਜੁੱਤੀਆਂ ਲੈ ਕੇ ਕੁੱਟੇ, ਡੰਡਾ ਲੈ ਕੇ ਕੁੱਟਣ ਦੇ।
ਭਾਜੀ, ਜੇ ਕਮਿਸ਼ਨਰ ਦਫ਼ਤਰ ਦੇ ਬਾਹਰ ਡੀਸੀ ਦਫ਼ਤਰ ਦੇ ਬਾਹਰ ਇਹ ਹਾਦਸਾ ਹੋ ਸਕਦਾ ਤੇ ਕੱਲਿਆਂ 'ਚ ਕੀ ਹੋਊਗਾ?
ਇਹ ਡੈਮੋਕ੍ਰੇਸੀ ਦਾ ਜਲੂਸ ਨਹੀਂ ਹੈਗਾ, ਇਹ ਕੀ ਹੈਗਾ? ਇਹਨਾਂ ਨੇ ਸੋਟੀਆਂ ਉੱਥੇ ਲੈ ਕੇ ਆ ਗਏ, ਅਸੀਂ ਲੋਕ
ਬਣਾ ਰਹੇ ਆ।
ਅੱਛਾ
ਪੂਰੇ
ਦੀਵਾਰਾਂ ਟੱਪ ਕੇ ਆਏ
ਜੇ
ਨਾਰੇ ਲਾਏ, ਅੱਲਾਹੂ ਅਕਬਰ ਅੱਲਾਹੂ ਅਕਬਰ ਦੇ ਪੂਰੇ ਨਾਰੇ ਲੱਗੇ ਇੱਥੇ।
ਵੀ ਇਕੱਲੇ ਬੰਦੇ ਨੂੰ ਸੌ ਬੰਦਾ ਪੈ ਗਿਆ।
ਅੱਛਾ
ਹਾਂਜੀ, ਅੱਲਾਹੂ ਅਕਬਰ ਆ ਉਹ ਤੋਂ ਜੁੱਤੀਆਂ ਨਾਲ ਫਿਰ ਅੱਲਾਹੂ ਅਕਬਰ ਅੱਲਾਹੂ ਅਕਬਰ ਦੇ ਪੂਰੇ ਨਾਰੇ ਲੱਗੇ ਇੱਥੇ।
ਤੇ ਤੁਹਾਡੇ ਵੱਲੋਂ ਸ਼੍ਰੀ ਰਾਮ ਦਾ ਨਾਰਾ ਲੱਗਿਆ ਤੇ ਉਸ ਤੋਂ ਬਾਅਦ ਜੁੱਤੀਆਂ।
ਅੱਛਾ, ਮਤਲਬ ਤੁਸੀਂ ਜੈ ਸ਼੍ਰੀ ਰਾਮ ਦਾ ਨਾਰਾ ਲਾਓ ਤੇ ਤੁਹਾਡੇ ਨਾਲ ਵਿਰੋਧ ਤੇ ਅੱਲਾਹੂ ਅਕਬਰ ਦੇ ਨਾਲ।
ਹਜੇ ਤੱਕ
ਦੇਖੋ, ਮੇਰੇ ਕੋਲ ਪੂਰੀ ਵੀਡੀਓ ਆ ਸਾਰੀ।
ਭਾਜੀ ਪੂਰੀ ਵੀਡੀਓ ਆ ਭਾਈ, ਮੀਡੀਆ ਨੂੰ
ਮਾਰਦੇ ਡੰਡਿਆਂ ਮਾਰਦੀ ਵੀਡੀਓ।
ਮਸਾ ਬੰਦਾ ਛੁਡਾਇਆ ਅਸੀਂ, ਮਸਾ ਬੰਦਾ ਛੁਡਾਇਆ ਇਹਨਾਂ ਦੇ ਚੁੰਗਲ ਚੋਂ।
ਅਸੀਂ ਤਾਂ ਅੰਦਰ ਖੜੇ ਸੀਗੇ, ਪੰਜੋ ਬੰਦੇ ਅਸੀਂ ਕੰਧ ਟੱਪ ਕੇ ਆਏ ਆ।
ਜੋਗੇਸ਼ ਸੈਣੀ ਮੇਰਾ ਨਾਮ ਜੀ।
ਹੂੰ ਹੂੰ ਤਾਂ ਬਿਲਕੁਲ ਆਹ ਦੇਖੋ ਵੀ ਮੌਕੇ ਦੇ ਉੱਪਰ ਪੁਲਿਸ ਵੀ ਆ ਰਹੀ ਹੈ। ਇਹਨਾਂ ਦਾ ਕਹਿਣਾ ਹੈ, ਤਾਂ ਉਹਨਾਂ ਦਾ ਕਹਿਣਾ ਹੈ ਕਿਉਂਕਿ ਜਿਸ ਤਰੀਕੇ ਦੇ ਨਾਲ ਹਾਲਾਤ ਹੋਏ,
ਸਰ ਇਹ ਸਾਰਿਆਂ ਨੇ ਰਲ ਕੇ ਸੌ ਦੇ ਸੌ ਬੰਦੇ ਨੇ ਕੁੱਟਿਆ।
ਉਹ ਬੰਦੇ ਨੇ ਐਕਟਿਵਾ ਰੋਕ ਕੇ ਮਾਰਿਆ ਜੀ।
ਇੱਧਰ ਆਓ ਜੀ, ਕਿੱਥੇ ਹੈਗੇ ਆ ਉਹ ਦੇਖੋ, ਬੁਲਾਓ ਜਰਾ।
ਤਾਂ ਤੁਸੀਂ ਆਹ ਦੇਖੋ ਵੀ ਜਿੱਥੇ ਜੈ ਸ਼੍ਰੀ ਰਾਮ ਦਾ ਨਾਰਾ ਲਾਉਣ ਦੇ ਲਈ ਕੁੱਟਿਆ ਗਿਆ। ਇੱਕ ਪਾਸੇ ਤੁਸੀਂ ਦੇਖੋ ਮੁਸਲਮਾਨ ਭਾਈਚਾਰੇ ਦੇ ਲੋਕ ਨੇ ਇਸ ਜਗ੍ਹਾ ਦੇ ਉੱਪਰ ਧਰਨਾ ਪ੍ਰਦਰਸ਼ਨ ਦੇ ਰਹੇ ਸੀਗੇ, ਮੰਗ ਪੱਤਰ ਦੇ ਕੇ ਆਏ ਸੀਗੇ। ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਬਈ ਅਸੀਂ ਡੈਮੋਕ੍ਰੇਸੀ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ, ਪਰ ਦੂਜੇ ਪਾਸੇ ਜਦੋਂ ਜੈ ਸ਼੍ਰੀ ਰਾਮ ਦਾ ਇੱਕ ਹਿੰਦੂ ਵੀਰ ਨੇ ਨਾਰਾ ਲਾਇਆ ਤਾਂ ਉਸ ਦੇ ਮਗਰ ਸਾਰੀ ਦੀ ਸਾਰੀ ਭੀੜ ਦੌੜ ਕੇ ਆ ਗਈ ਤੇ ਉਸ ਤੋਂ ਬਾਅਦ ਇਸ ਨੌਜਵਾਨ ਨੂੰ ਜਿਹੜਾ ਹੈ ਉਹ ਜਿਸ ਤਰੀਕੇ ਦੇ ਨਾਲ ਕੁੱਟਿਆ, ਉਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਉੱਪਰ ਵਾਇਰਲ ਹੋ ਗਈ ਹੈ। ਬਈ ਜੈ ਸ਼੍ਰੀ ਰਾਮ ਦਾ ਨਾਰਾ ਲਗਾਉਣ ਦੇ ਉੱਪਰ ਕੀ ਇਸ ਤਰੀਕੇ ਦਾ ਹੁਣ ਮਾਹੌਲ ਬਣੇਗਾ? ਕੀ ਬਈ ਆਹ ਚੀਜ਼ਾਂ ਜੋ ਹੋਈਆਂ ਨੇ ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਮੈਂਟ ਤਾਂ ਜ਼ਰੂਰ ਕਰੋ। ਤਾਂ ਇਹ ਦੇਖੋ ਵੀ ਪੁਲਿਸ ਅਧਿਕਾਰੀ ਵੀ ਪਹੁੰਚੇ ਹੋਏ ਨੇ ਜਿਨ੍ਹਾਂ ਵੱਲੋਂ ਵੀਡੀਓ ਨਾਮ ਸਾਰੇ ਹੀ ਬਣਾ ਰਹੇ। ਨਹੀਂ ਬਣਾਉਣੀ ਯਾਰ, ਮੇਰੀ ਕਿਉਂ ਬਣਾਈ? ਮੇਰੀ ਨਾ ਨਾ ਬਣਾ।
ਦੇਖੋ, ਇਹਦਾ ਮਤਲਬ ਇਹਦਾ ਮਤਲਬ ਅਸੀਂ ਆਪਣੇ ਦੇਸ਼ ਦੇ ਵਿੱਚ ਉਹਨਾਂ ਨੇ ਇੱਥੇ ਨਾਰੇ ਪਤਾ ਕੀ ਲਗਾਏ? ਮੇਰੀ ਗੱਲ ਸੁਣੋ ਸਰ ਪਲੀਜ਼, ਉਹਨਾਂ ਨੇ ਨਾਰੇ ਪਤਾ ਕੀ ਲਗਾਏ? ਅੱਲਾਹੂ ਅਕਬਰ, ਅੱਲਾਹੂ ਅਕਬਰ। ਅਸੀਂ ਰੋਕਿਆ ਉਹਨਾਂ ਨੂੰ, ਕਰੋ ਯਾਰ ਠੀਕ ਆ, ਮੇਰੇ ਪਰਮਾਤਮਾ ਦਾ ਨਾਮ ਹੈ, ਮੈਂ ਜਿੱਥੇ ਮਰਜ਼ੀ ਲੈ ਸਕਦਾ।
ਕਹਿੰਦੇ ਫੜ ਕੇ ਕਹਿੰਦੇ, ਮਤਲਬ ਇਹ ਹੋ ਗਿਆ ਵੀ ਜੈ ਸ਼੍ਰੀ ਰਾਮ ਨਾਰਾ ਲਾਇਆ ਜੀ।
ਵਾਕਈ ਗਲਤ ਆ, ਉਹ ਵਾਕਈ ਗਲਤ ਆ ਜੇ ਉਹਨਾਂ ਨੇ ਇੱਥੇ ਆ ਕੇ ਇਹ ਕੀਤਾ। ਮੈਂ ਤਾਂ ਇਹ ਕਹਿਣਾ ਕਿ ਜੇ ਇਹਨਾਂ ਨੇ, ਮੇਰੀ ਗੱਲ ਸੁਣੋ, ਦੋਨੋਂ ਭਗਵਾਨ ਦੇ ਨਾਮ ਆ, ਦੋਨੋਂ ਤੁਸੀਂ ਲਏ ਆ।
ਅਸੀਂ ਤੇ ਸਰ ਸਾਡਾ ਪ੍ਰੋਟੈਸਟ ਇਹੀ ਸੀਗਾ ਕਿ ਅਸੀਂ ਅਸੀਂ ਕੱਲੇ ਬੰਦੇ ਨੂੰ ਛੁਡਾਇਆ, ਜੇ ਨਾ ਆਂਦੇ ਤਾਂ ਮਾਰ ਦਿੰਦੇ ਸਰ,
ਮੈਂ ਉੱਥੇ ਨਿਕਲ ਕੇ ਆਉਣਾ ਮੈਂ
ਸਾਹਿਬ ਸਾਹਿਬ
ਨਾ ਆਂਦੇ ਮਾਰ ਦਿੰਦੇ, ਜੇ ਨਾ ਆਂਦੇ ਤਾਂ ਮਾਰ ਦਿੰਦੇ ਇਹਨੂੰ।
ਐਸਐਚਓ ਸਾਹਿਬ ਆ ਗਏ।
ਅਸੀਂ ਪੰਜ ਬੰਦੇ ਦੀਵਾਰ ਟੱਪ ਕੇ ਨਾ ਆਂਦੇ ਨੂੰ ਮਾਰ ਦੇਣਾ ਸੀ ਉਹਨਾਂ ਨੇ, ਮਾਰ ਦੇਣਾ ਸੀ।
ਸਰ ਇਹ ਇਹ ਪਤਾ ਕੀ ਕਰਨਗੇ? ਇਹ ਕਹਿਣਗੇ ਤੁਸੀਂ ਇਹਨਾਂ ਨੂੰ ਅੱਜ ਰੋਕੋਗੇ, ਇਹ ਮਹੱਲਿਆਂ 'ਚ ਵੜ ਕੇ ਨਾਰੇ ਲਾਣਗੇ, ਲੋਕਾਂ ਦੇ ਘਰਾਂ ਨੂੰ ਅੱਗ ਲਾਣਗੇ।
ਤੁਸੀਂ ਕੋਈ ਤੁਸੀਂ ਕੋਈ ਸ਼ਬਦ ਕਿਹਾ
ਮੈਂ ਜੈ ਸ਼੍ਰੀ ਰਾਮ ਬੋਲਿਆ।
ਬਾਹਰ
ਉੱਥੇ ਜਾ ਕੇ?
ਹਾਂਜੀ, ਮੈਂ ਨਿਕਲ ਰਿਹਾ ਸੀ, ਜੈ ਸ਼੍ਰੀ ਰਾਮ ਬੋਲਿਆ ਜੀ।
ਨਹੀਂ, ਆਪਣੇ ਐਕਟਿਵਾ ਤੇ ਨਹੀਂ।
ਯਾਰ ਆਪਣੇ ਐਕਟਿਵਾ ਜੈ ਸ਼੍ਰੀ ਰਾਮ ਕਹਿ ਕੇ ਨਿਕਲ ਗਏ
ਐਕਟਿਵਾ ਤੇ ਗੱਲ ਐਕਟਿਵਾ ਨਿਕਲ ਰਿਹਾ, ਜੈ ਸ਼੍ਰੀ ਰਾਮ ਬੋਲਣਾ ਗੁਨਾਹ ਹੋ ਗਿਆ?
ਕਦੋਂ ਮੈਂ ਕਿਹਾ ਗੁਨਾਹ? ਮੈਂ ਤਾਂ ਕਹਿੰਦਾ ਦੋਨੋਂ ਹੀ ਧਰਮ ਦੇ ਨਾਮ ਆ, ਦੋਨੇ
ਭਾਈ ਸਾਹਿਬ, ਮੇਰੀ ਗੱਲ ਸੁਣੋ।
ਫਿਰ
ਭਾਜੀ।
ਰੱਬ ਦੇ ਨਾਮ ਆ, ਬੋਲੋ
ਫਿਰ ਕਿਸੇ
ਕੁੱਟਿਆ ਕਿਉਂ ਉਹਨਾਂ ਨੇ ਜੀ? ਕੁੱਟਿਆ ਕਿਉਂ?
ਬੋਲੋ।
ਉਹਨਾਂ ਨੇ ਸਾਡੇ ਸਾਹਮਣੇ ਅੱਲਾਹੂ ਅਕਬਰ ਦੇ ਇੰਨੇ ਨਾਰੇ ਲਾਏ
ਚਲੋ ਸਰ, ਇਹਨੇ ਇਹਨੇ
ਨਾਰੇ ਲਾ ਤੇ ਮਾਰਨ ਦੇ
ਤੁਹਾਨੂੰ
ਪ੍ਰੋਟੈਸਟ 'ਚ ਕਹਿਤਾ,
ਫੜ ਕੇ
ਕੋਈ ਤੁਹਾਨੂੰ ਕੋਈ ਲੱਗਦਾ ਨਾ, ਤੁਹਾਨੂੰ ਕੋਈ ਲੱਗਦਾ ਤੁਸੀਂ
ਪਰ ਇਹਦਾ ਮਤਲਬ ਸੌ ਬੰਦਾ ਇਹਨੂੰ ਮਾਰ ਦਊਗਾ।
ਆਪਣੀ ਕੰਪਲੇਂਟ ਦਿਓ ਜੀ, ਆ ਜਾਓ।
ਨਹੀਂ, ਕੰਪਲੀਟ ਤਾਂ ਦੇਣੀ ਦੇਣੀ ਹੈ ਜੀ।
ਆ ਜਾਓ, ਆ ਜਾਓ ਥਾਣੇ ਆ ਜਾਓ।
ਤੁਸੀਂ ਬੁਲਾਓ ਸਾਰੇ।
ਭਾਜੀ, ਇੰਨੀ ਬੁਰੀ ਤਰ੍ਹਾਂ ਮਾਰਿਆ ਨਾ, ਨਾ ਛੁਡਾਉਂਦੇ ਨਾ ਪਤਾ ਰਵਿੰਦਰ ਜੀ ਮਾਰ ਦੇਣਾ ਸੀ ਇਹਨੂੰ।
ਸਾਰੇ ਬੁਲਾ ਲੈਣੇ ਆ ਯਾਰ।
ਬ੍ਰਦਰ, ਮੈਂ ਕੀ ਕਹਿ ਰਿਹਾ, ਕੰਪਲੇਂਟ ਤਾਂ ਦਿਓ।
ਉੱਥੇ ਦੇ ਹੱਥ ਫੜ ਕੇ ਕਹਿ ਰਹੇ ਨੇ,
ਆ ਜਾਓ।
ਅੱਛਾ, ਤਾਂ ਬਿਲਕੁਲ ਇਹ ਐਸਐਚਓ ਸਾਹਿਬ ਨੇ ਜਿਨ੍ਹਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਬਈ ਅਸੀਂ ਮੌਕੇ ਦੇ ਉੱਪਰ ਕਾਰਵਾਈ ਹੋਵੇਗੀ।
ਹੱਥ।
ਅੱਛਾ, ਇੱਕ ਪਾਸੇ ਮੁਸਲਮਾਨ ਭਾਈਚਾਰਾ ਅੱਲਾਹੂ ਅਕਬਰ ਦੇ ਨਾਰੇ ਲਗਾ ਰਿਹਾ, ਦੂਜੇ ਪਾਸੇ ਉਹ ਬਾਈ ਨੇ ਜਦੋਂ ਐਕਟਿਵਾ ਦੇ ਵਿੱਚ ਲੰਘਦੇ ਹੋਏ ਜੈ ਸ਼੍ਰੀ ਰਾਮ ਦਾ ਨਾਰਾ ਲਾਤਾ, ਮਾਹੌਲ ਕੀ ਬਣ ਗਿਆ?
ਜੈ ਸ਼੍ਰੀ ਰਾਮ ਦਾ ਨਾਰਾ ਦੇਖੋ, ਅਸੀਂ ਸਾਂਪਰਦਾਇਕ ਦੇਸ਼ 'ਚ ਰਹਿੰਦੇ ਆ, ਇੱਥੇ ਕਿਸੇ ਨੂੰ ਵੀ ਭਗਵਾਨ ਦਾ ਨਾਮ ਲੈਣ ਦੇ ਲਈ ਕੋਈ ਮਨਾਹੀ ਨਹੀਂ, ਕੋਈ ਵੀ ਕਿਤੇ ਲੈ ਸਕਦਾ ਪਰਮਾਤਮਾ ਦਾ ਨਾਮ।
ਜੀ ਜੀ
ਕੋਈ ਕਮਿਊਨਿਟੀ ਸੜਕ ਤੇ ਲੈਂਦੀ ਆ, ਕੋਈ ਕਮਿਊਨਿਟੀ ਮੰਦਰਾਂ 'ਚ ਲੈਂਦੀ ਆ, ਕੋਈ ਰਾਹ ਚੱਲਦੇ ਪਰਮਾਤਮਾ ਦਾ ਨਾਮ ਦਾ ਜਪ ਕਰ ਸਕਦਾ ਆ, ਠੀਕ ਹੈ ਜੀ, ਕਿਸੇ ਨੂੰ ਕੋਈ ਰੋਕ ਨਹੀਂ।
ਜੀ
ਠੀਕ ਆ, ਉਹ ਅੱਲਾਹੂ ਅਕਬਰ ਦੇ ਨਾਰੇ ਲਗਾ ਰਹੇ ਸੀ, ਕੋਈ ਹਿੰਦੂ ਭਾਈ ਇੱਥੋਂ ਲੰਘ ਰਿਹਾ ਸੀ, ਉਹਨੇ ਜੈ ਸ਼੍ਰੀ ਰਾਮ ਕਹਿ ਦਿੱਤਾ। ਉਸ ਤੋਂ ਬਾਅਦ ਕੀ ਉਹ ਜਿਹੜੀ ਭੀੜ ਸੀ ਸਾਰੀ ਉਹਨੂੰ ਮਾਰਨ ਤੇ ਤੁਲ ਪਈ। ਅਸੀਂ ਪੰਜ ਲੋਕ ਪਾਰਕਿੰਗ ਚੋਂ ਗੱਡੀ ਲੈਣ ਆਏ ਸੀ, ਆਪਣੀ ਡੀਸੀ ਸਾਹਿਬ ਦੇ ਕੰਪਲੈਕਸ ਦੀ ਪਾਰਕਿੰਗ ਦੇ ਵਿੱਚੋਂ ਗੱਡੀ ਲੈਣ ਆਏ ਸੀ। ਜਦੋਂ ਗੱਡੀ ਲੈਣ ਵਾਸਤੇ ਉਹਨੇ, ਅਸੀਂ ਦੇਖ ਰਹੇ ਸੀ ਕਿ ਇੱਥੇ ਮਾਰ ਕੁਟਾਈ ਇੱਕ ਬੰਦੇ ਨਾਲ ਹੋ ਰਹੀ ਹੈ, ਅਸੀਂ ਦੁਬਾਰਾ ਟੱਪ ਕੇ ਆ ਕੇ ਉਹਦੀ ਜਾਨ ਬਚਾਈ ਵਿਚਾਰੇ ਦੀ।
ਹੂੰ ਮਤਲਬ ਜੇ ਤੁਸੀਂ ਨਾ ਆਉਂਦੇ ਤੇ ਮਾਰ ਦੇਣਾ ਹੀ ਬੰਦਾ।
ਤਾਂ ਹੋ ਸਕਦਾ ਹੋ ਸਕਦਾ ਕੋਈ ਮਿਸ ਹੈਪਨਿੰਗ ਵੀ ਹੋ ਸਕਦੀ ਸੀ, ਕਿਉਂਕਿ ਜਿੰਨੀ ਕੁ ਭੀੜ ਸੀ ਸੌ ਦੇ ਕਰੀਬ ਬੰਦਾ ਸੀ, ਉਹਨੂੰ ਚੱਪਲਾਂ ਨਾਲ, ਚਪੇੜਾਂ ਨਾਲ, ਉਹ ਡੰਡਿਆਂ ਨਾਲ ਮਾਰ ਰਿਹਾ ਸੀ।
ਅੱਛਾ, ਅੱਛਾ, ਮਤਲਬ ਜੈ ਸ਼੍ਰੀ ਰਾਮ ਤੇ ਨਾਰਾ ਲਾਉਣ ਤੇ ਇਹ ਹਾਲ ਹੁੰਦਾ ਹੈ ਇੱਥੇ ਜਲੰਧਰ ਦੇ ਵਿੱਚ?
ਹਾਂਜੀ ਹਾਂਜੀ ਹਾਂਜੀ, ਜਲੰਧਰ 'ਚ ਜੀ ਇਹ ਹਾਲ ਹੋ ਰਿਹਾ ਜੀ ਅੱਜ।
ਅੱਛਾ, ਪੰਜਾਬ ਭਾਰਤ ਦੇ ਵਿੱਚ ਕਹਿੰਦੇ ਬਈ ਹਿੰਦੂ ਰਾਸ਼ਟਰ ਹੈਗਾ, ਇਹ ਸਾਰਾ ਕੁਝ ਹੈ, ਫਿਰ ਇਹ ਚੀਜ਼ਾਂ?
ਇਹ ਦੇਖੋ ਜੀ, ਇਹ ਤਾਂ ਪ੍ਰਸ਼ਾਸਨ ਨੂੰ ਚਾਹੀਦਾ ਜੀ ਇਸ ਚੀਜ਼ ਦੇ ਉੱਤੇ ਕੜੀ ਕਾਰਵਾਈ ਕਰਨੀ ਚਾਹੀਦੀ ਹੈ।
ਹੂੰ
ਜਿਹੜੇ ਦੋਸ਼ੀ ਆ ਉਹਨਾਂ ਨੂੰ ਜ਼ਰੂਰ, ਇਹਦੇ ਜਿਨ੍ਹਾਂ ਨੇ ਹਮਲਾ ਕੀਤਾ ਇੱਕ ਬੰਦੇ ਤੇ ਨਿਹੱਤੇ ਤੇ, ਉਹਦੇ ਖਿਲਾਫ ਕਾਰਵਾਈ, ਬਣਦੀ ਕਾਰਵਾਈ ਕਰਨੀ ਚਾਹੀਦੀ ਹੈ ਜੀ।
ਹੂੰ ਠੀਕ ਹੈ ਜੀ, ਬਿਲਕੁਲ। ਤਾਂ ਆਹ ਦੇਖੋ ਵੀ ਆਹ ਮਾਹੌਲ ਕੀ ਬਣ ਰਿਹਾ ਹੈ, ਜਿੱਥੇ ਇੱਕ ਪਾਸੇ ਮੁਸਲਮਾਨ ਭਾਈਚਾਰੇ ਵੱਲੋਂ ਜਿਹੜਾ ਹੈ ਉਹ ਇਸ ਜਗ੍ਹਾ ਦੇ ਉੱਪਰ ਮੈਮੋਰੈਂਡਮ ਦਿੱਤਾ ਜਾਣਾ ਸੀਗਾ। ਉਹਨਾਂ ਦਾ ਇੱਕ ਪਾਸੇ ਬਿਆਨ ਸੀਗਾ ਕਿ ਬਈ ਅਸੀਂ ਜਿਹੜਾ ਹੈ ਉਹ ਡੈਮੋਕ੍ਰੇਸੀ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ, ਅਸੀਂ ਅੱਲਾਹੂ ਅਕਬਰ ਦੇ ਨਾਰੇ ਲਾਵਾਂਗੇ ਕਿਉਂਕਿ ਸਾਡੇ ਨਾਲ ਘਾਣ ਹੋ ਰਿਹਾ ਹੈ। ਪਰ ਦੂਜੇ ਪਾਸੇ ਜਦੋਂ ਇਸ ਤਰੀਕੇ ਦੇ ਨਾਲ ਚੀਜ਼ਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਤੇ ਉਦੋਂ ਕੀ ਹੁੰਦਾ ਹੈ? ਅੱਛਾ, ਬਸ ਤੁਹਾਡੇ ਤੋਂ ਆਖਰੀ ਸਵਾਲ, ਪ੍ਰਸ਼ਾਸਨ ਆਇਆ, ਕੀ ਕਹਿ ਕੇ ਗਿਆ ਜੀ?
ਉਹ ਪ੍ਰਸ਼ਾਸਨ ਕਹਿੰਦਾ ਜੀ
ਉਹ ਜੀ ਕਹਿੰਦਾ ਜੀ ਕਿਉਂ ਲਾਇਆ ਨਾਰਾ?
ਨਹੀਂ, ਜੈ ਸ਼੍ਰੀ ਰਾਮ ਦਾ ਨਾਰਾ ਕਿਉਂ ਲਾਇਆ?
ਵੀ ਉਹ ਨਾ ਆਪਣਾ ਪ੍ਰੋਟੈਸਟ ਕਰਦੇ, ਤੁਸੀਂ ਵਿੱਚ ਆ ਕੇ ਕਿਉਂ ਬੋਲੇ? ਮੈਂ ਕਿਹਾ ਯਾਰ ਬੋਲ ਨਹੀਂ ਸਕਦੇ।
ਅੱਛਾ,
ਵਿੱਚ ਗਏ ਨਹੀਂ, ਉਹਦੇ ਐਕਟਿਵਾ ਤੇ ਸੀਗਾ ਆਪਣੀ।
ਐਨਾ ਉਹਨੂੰ ਕੁੱਟਣ ਦੇ ਆ, ਦੋ ਬੰਦੇ ਪੁਲਿਸ ਵਾਲੇ ਹੰਨੀ ਜਿਹੜੇ ਆ ਕੇ ਛਡਾ ਲੈਣ।
ਹੂੰ
ਕਿੱਥੇ ਹੈਗੇ? ਡੀਏਸੀ ਕੰਪਲੈਕਸ ਦਾ ਹਾਲ ਹੈ ਵੀ ਪੁਲਿਸ ਹੈ ਨਹੀਂ ਇੱਥੇ, ਤੇ ਬਾਹਰ ਬਾਕੀ ਸਾਰੇ ਸ਼ਹਿਰ 'ਚ ਕੀ ਕਰੂੰਗੇ?
ਮਤਲਬ ਉਹ
ਤੁਹਾਨੂੰ ਤਾਂ ਲੋਕੀ ਵੱਢ ਕੇ ਮਾਰ ਕੇ ਸੁੱਟ ਦੇਣਗੇ ਚੌਂਕਾਂ 'ਚ।
ਅੱਛਾ, ਮਤਲਬ ਜੇ ਜੈ ਸ਼੍ਰੀ ਰਾਮ ਦਾ ਨਾਰਾ ਲਾ ਤਾਂ ਤੁਹਾਨੂੰ ਵੱਢ ਕੇ ਸਿੱਟ ਦੇਣਗੇ।
ਭਾਜੀ ਉਹ ਗੁਨਾਹ ਹੋ ਗਿਆ ਅੱਜ, ਸੁਣ ਲਓ
ਹੂੰ
ਅੱਜ ਤਾਂ ਜੋ ਹਾਲਾਤ ਅੱਜ ਦੇਖੇ ਨਾ ਜੀ, ਇਹ ਸਵੇਰੇ ਅਖਬਾਰ 'ਚ ਛਪਾ ਦਿਓ।
ਸੁਣ ਲਓ ਜੋ ਹਾਲਾਤ ਅੱਜ ਅਸੀਂ ਵੀ ਦੇਖ ਕੇ ਹੈਰਾਨ ਆ। ਜੇ ਜੈ ਸ਼੍ਰੀ ਰਾਮ ਕਹਿਣਾ ਗੁਨਾਹ ਹੋ ਗਿਆ ਤਾਂ ਲੈ ਬਾਕੀਆਂ ਲਈ ਵੀ ਸਭ ਕੁਝ ਗੁਨਾਹ ਹੋ ਜਾਣਾ, ਫੇਰ ਤੇ ਅੱਲਾਹੂ ਅਕਬਰ ਹੀ ਚੱਲੂ।
ਉਹ ਤਾਂ ਅੱਲਾਹੂ ਅਕਬਰ ਦਾ ਨਾਰਾ ਲਾਉਂਦੇ, ਕਹਿੰਦੇ ਵੀ ਡੈਮੋਕ੍ਰੇਸੀ ਦੇ ਵਿੱਚ ਸਾਡਾ ਹੱਕ ਹੈਗਾ, ਰਾਜ ਹੈ ਸਾਡਾ।
ਉਹ ਲਾ ਗਏ। ਉਹ ਡੈਮੋਕ੍ਰੇਸੀ ਕਿਹੜੀ ਰਹਿ ਗਈ? ਜਿੱਦਾਂ ਦੀ ਅਫਗਾਨਿਸਤਾਨ ਦੀ ਡੈਮੋਕ੍ਰੇਸੀ, ਉੱਦਾਂ ਦੀ ਇੱਥੇ
ਸਿਰਫ ਉਹਨਾਂ ਨੂੰ ਹੱਕ ਆ।
ਆ ਵਿੱਚੋਂ ਬੰਦਾ ਛਡਾਇਆ, ਆ ਛਡਾਇਆ
ਡੈਮੋਕ੍ਰੇਸੀ।
ਆਹ ਦੇਖੋ ਛੁੜਾਇਆ ਜੀ ਵੀਡੀਓ,
ਬੰਦਾ।
ਹੂੰ
ਇਹ ਕਹਿੰਦੇ ਕੁਛ ਨਹੀਂ ਹੁੰਦਾ ਪਿਆ।
ਆ ਅਸੀਂ ਟੱਪ ਕੇ ਦੁਬਾਰਾ ਆਏ ਆ ਅੰਦਰੋਂ, ਅੰਦਰੋਂ ਦੁਬਾਰਾ ਟੱਪ ਕੇ ਆਏ ਆ,
ਆਹ ਦੇਖੋ ਵੀਡੀਓ, ਕੁੱਟਦੇ ਪਏ ਉਹਨੂੰ।
ਆ ਦੁਬਾਰਾ ਟੱਪ ਕੇ ਆਏ ਆ ਅੰਦਰੋਂ।
ਅੱਛਾ ਅੱਛਾ, ਤੁਸੀਂ ਮਤਲਬ ਅੰਦਰੋਂ ਟੱਪ
ਅਸੀਂ ਦੁਬਾਰਾ ਟੱਪ ਟੱਪ ਕੇ ਆਏ।
ਆ ਦੇਖੋ, ਆ ਟੱਪ ਕੇ ਛਾਲ ਮਾਰੀ ਮੈਂ
ਕੇ,
ਯਾਰ ਅਸੀਂ ਤਾਂ ਬੰਦਾ ਕੁੱਟਦਾ ਮਾਰਦਾ ਦੇਖ ਕੇ ਆ ਗਏ ਵੀ ਉਹ ਇਕੱਲੇ ਨੂੰ ਕੁੱਟੀ ਜਾਂਦੇ ਪਏ, ਸਾਨੂੰ ਤਾਂ ਪਤਾ ਹੀ ਨਹੀਂ ਕੌਣ ਹੈ ਕੌਣ ਨਹੀਂ।
ਦੀਵਾਰ ਤੋਂ। ਆ ਆ ਦੇਖੋ, ਆ ਧੱਕੇ ਮਾਰ ਕੇ ਛਡਾਇਆ,
ਅੱਛਾ,
ਬਚਾਓ ਤਾਂ ਸਹੀ ਕਮ ਸੇ ਕਮ।
ਆ ਧੱਕੇ ਮਾਰ ਕੇ ਬੰਦਾ ਛਡਾਇਆ।
ਯਾਰ ਸੌ ਟੋਪੀ ਵਾਲਾ ਆ ਕੇ ਇੱਕ ਬੰਦੇ ਨੂੰ ਕੁੱਟਣ ਲੱਗ ਪਿਆ, ਇਹ ਕਿਹੜਾ ਤਰੀਕਾ ਹੋਇਆ?
ਆ ਦੇਖੋ, ਆ ਬੰਦਾ ਛਡਾਇਆ।
ਇਹ ਤਾਂ ਗੁੰਡਾਗਰਦੀ ਹੈ।
ਆ ਆ ਆ ਦੇਖੋ, ਚੱਪਲਾਂ ਹੱਥ 'ਚ ਫੜੀਆਂ।
ਹੁਣ ਪਰ ਹੁਣ ਪ੍ਰਸ਼ਾਸਨ ਦੇਖਦੇ ਨਾ ਕੀ ਕਰਦਾ ਪਿਆ ਵਾ।
ਆਹ ਚੱਪਲਾਂ ਫੜੀਆਂ ਆ।
ਹੂੰ ਮਤਲਬ
ਬਾਦੇ ਇਹਨੂੰ ਅਪਲੋਡ ਹੀ ਕਰਦੇ, ਸਾਰਿਆਂ ਨੂੰ ਕਹਦੇ ਫੇਸਬੁੱਕ ਤੋਂ ਚੱਕ ਲਓ।
ਆ ਆ ਆ ਮਾਹੌਲ ਹੋ ਗਿਆ ਮਤਲਬ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ।
ਦੇਖਦੇ ਹੀ ਪਏ ਭਾਜੀ, ਆ ਦੇ ਆਪਣੀ ਅੱਖੀ ਦੇਖ ਲਿਆ। ਕੱਲ ਨੂੰ ਸਾਡੇ ਨਿਆਣੇ ਵੀ ਬਾਹਰ ਨਹੀਂ ਘੁੰਮ ਸਕਦੇ, ਕੱਲ ਤਾਂ ਟੋਪੀਆਂ ਪਾ ਕੇ ਹੀ ਘੁੰਮਣਾ ਪੈਣਾ ਇੱਥੇ ਬਾਹਰ।
ਹੂੰ ਮਤਲਬ ਮਤਲਬ ਜੈ ਸ਼੍ਰੀ ਰਾਮ ਦਾ ਨਾਰਾ ਲਾਉਣ ਤੇ ਪ੍ਰਤੀਬੰਧ ਲੱਗ ਗਿਆ ਹੁਣ।
ਹੋ ਗਿਆ ਜੀ। ਪ੍ਰਸ਼ਾਸਨ ਦੇ ਸਾਹਮਣੇ ਡੀਸੀਏ ਕੰਪਲੈਕਸ ਹੈ, ਸਾਰੇ ਵੱਡੇ ਅਫਸਰ ਸਾਹਿਬ ਹਨ ਅੰਦਰ ਬੈੰਦੇ।
ਜ਼ਿਆਦਾ ਸੇਫ ਕਿਹੜੀ ਜਗ੍ਹਾ ਹੈਗੀ ਜੇ?
ਕੀ ਸਿਕਿਉਰਿਟੀ ਇੱਥੇ?
ਹੂੰ
ਇੱਥੇ ਤਾਂ ਸਾਲੇ ਥਾਣਿਆਂ 'ਚ ਬੰਬ ਚੱਲੀ ਜਾਂਦੇ ਨੇ।
ਚਲੋ ਠੀਕ ਹੈ ਜੀ, ਬਿਲਕੁਲ। ਆ ਤੁਸੀਂ ਗੱਲ ਜਿਹੜੀ ਕਹੀ ਹੈ, ਚਲੋ ਉਸ ਨੂੰ ਸਮਝਣਾ ਚਾਹੀਦਾ ਹੈ, ਪਰ ਜਿਸ ਤਰੀਕੇ ਦੇ ਨਾਲ ਇਸ ਜਗ੍ਹਾ ਦੇ ਉੱਪਰ ਮਾਹੌਲ ਬਣਿਆ, ਜਿਸ ਤਰੀਕੇ ਦੇ ਨਾਲ ਇੱਕ ਜਗ੍ਹਾ ਮੁਸਲਮਾਨ ਭਾਈਚਾਰੇ ਵੱਲੋਂ ਜਿਹੜਾ ਹੈ ਮੈਮੋਰੈਂਡਮ ਦਿੱਤਾ ਜਾਣਾ ਸੀ ਡੀਸੀ ਸਾਹਿਬ ਨੂੰ, ਸੀਪੀ ਸਾਹਿਬ ਨੂੰ, ਤੇ ਦੂਜੇ ਪਾਸੇ ਇੱਕ ਵਿਅਕਤੀ ਰੈਂਡਮ ਹੀ ਨਿਕਲਿਆ ਤੇ ਉਸਨੇ ਅੱਲਾ ਹੂ ਅਕਬਰ ਦੇ ਜਿੱਥੇ ਨਾਰੇ ਲੱਗ ਰਹੇ ਸੀ ਉੱਥੇ ਜੈ ਸ਼੍ਰੀ ਰਾਮ ਦਾ ਨਾਰਾ ਲਾਤਾ, ਤੇ ਉਸ ਤੋਂ ਬਾਅਦ ਮੁਸਲਮਾਨ ਭਾਈਚਾਰੇ ਵੱਲੋਂ ਉਸ ਹਿੰਦੂ ਵੀਰ ਨੂੰ ਕੁੱਟਿਆ ਗਿਆ, ਉਸ ਨੂੰ ਚੱਪਲਾਂ ਦੇ ਨਾਲ ਮਾਰਿਆ ਗਿਆ।
ਗਿਆ ਬੰਦਾ ਹੀ।
ਜੇਕਰ ਕੁਝ ਲੋਕ ਨਾ ਆਉਂਦੇ ਬਚਾਉਣ ਤਾਂ ਸ਼ਾਇਦ ਅੱਜ ਉਸ ਦੀ ਜਾਨ ਵੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਚਲੀ ਜਾਂਦੀ। ਹਾਲਾਂਕਿ ਮੇਰੇ ਪਿੱਛੇ ਤੁਸੀਂ ਡੀਸੀ ਦਫ਼ਤਰ ਜ਼ਰੂਰ ਦੇਖ ਰਹੇ ਹੋਵੋਗੇ, ਇਹ ਡੀਸੀ ਦਫ਼ਤਰ ਹੈ, ਅੱਗੇ ਸੀਪੀ ਦਫ਼ਤਰ ਹੈ ਤੇ ਉਸ ਤੋਂ ਅੱਗੇ ਹੋਰ ਪ੍ਰਸ਼ਾਸਨਿਕ ਕੰਪਲੈਕਸ ਨੇ, ਪਰ ਪੁਲਿਸ ਇਸ ਜਗ੍ਹਾ ਦੇ ਉੱਪਰ ਨਾ ਦੇ ਬਰਾਬਰ ਹੈ। ਪੁਲਿਸ ਜਦੋਂ ਇੱਥੇ ਆਈ ਤੇ ਕਹਿੰਦੀ ਵੀ ਉਹਨਾਂ ਦਾ ਧਰਨਾ ਲੱਗਿਆ, ਤੁਸੀਂ ਕਿਸ ਤਰੀਕੇ ਦੇ ਨਾਲ ਜੈ ਸ਼੍ਰੀ ਰਾਮ ਦਾ ਨਾਰਾ ਲਾ ਦਿੱਤਾ? ਤਾਂ ਇਹ ਹਾਲਾਤ ਲਗਾਤਾਰ ਦੇਖਣ ਨੂੰ ਜਿਹੜੇ ਨੇ ਉਹ ਮਿਲਦੇ ਹੋਏ ਨਜ਼ਰ ਆ ਰਹੇ ਨੇ, ਜਿੱਥੇ ਪੁਲਿਸ ਦੇ ਉੱਪਰ ਵੀ ਸਵਾਲ ਖੜਾ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ।